ਕਿੰਨੇ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਵਾਈਫ ਨੂੰ ਦੱਸਤਾ?
ਵਾਈਫ ਨੂੰ ਇਹ ਦੱਸਣਾ ਜੀ।
ਅੱਛਾ, ਤੁਹਾਨੂੰ ਆਪ ਨੂੰ ਸਰਪ੍ਰਾਈਜ਼ ਮਿਲਿਆ ਹੈ ਨਾ?
ਹਾਂਜੀ, ਮੈਨੂੰ ਆਪ ਨੂੰ ਸਰਪ੍ਰਾਈਜ਼ ਅੱਜ ਹੁਣ ਮਿਲਿਆ ਜੀ। ਮੈਂ ਤਾਂ ਆਪ ਡਰ ਗਿਆ ਸੀ ਪਹਿਲਾਂ ਜੀ। ਉਹ ਤਾਂ ਉਹ ਗੱਲ ਹੋਈ ਵੀ ਰਾਜਸਥਾਨ ਜਿਵੇਂ ਪਾਣੀ ਨਹੀਂ ਮਿਲਿਆ ਹੁੰਦਾ, ਮੈਨੂੰ ਤਾਂ ਉਹ ਗੱਲ ਹੋਈ ਵੀ ਹੈ ਜੀ।
ਕਿੱਧਰੋਂ ਬਿਲੋਂਗ ਕਰਦੇ ਹੋ?
ਮੋਗੇ ਤੋਂ ਬਿਲੋਂਗ ਕਰਦੇ, ਪਿੰਡ ਮੇਰਾ ਬੀੜ ਰੌਕੀ ਹੈ ਜੀ।
Vision ਗਰੁੱਪ ਬਾਰੇ ਕਿੱਧਰੋਂ ਪਤਾ ਲੱਗਿਆ?
ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀਗਾ ਜੀ। ਤੇ ਪੁਰਾਣਾ ਐਕਸਪੀਰੀਅੰਸ ਹੈ ਤਾਂ ਕਰਕੇ ਵੀਜ਼ੇ ਆ ਰਹੇ ਆ ਜੀ। ਜੇ ਜਿਹੜੇ ਮੇਰੇ ਵਰਗੇ ਦਾ visa ਲਿਆ ਤਾਂ ਕਿਸੇ ਦਾ ਵੀ ਆ ਸਕਦਾ।
ਸਰ ਬਾਰੇ ਕੀ ਕਹਿਣਾ ਚਾਹੋਗੇ?
ਹਨੀਸ਼ ਸਰ ਵੀ ਵਧੀਆ ਜੀ। ਵੈਸੇ ਮੈਂ ਗਰੁੱਪ ਦਾ ਵੱਧ ਕਰਨਾ ਚਾਹੁੰਦਾ ਜੀ ਇਹਨਾਂ ਨਾਲ, ਕਿਉਂਕਿ ਆਪਾਂ ਇਹ ਵੱਧ ਹੈਲਪ ਕੀਤੀ ਹੈ ਜੀ ਇਹਨਾਂ ਨੇ।
ਜੀ, ਬਿਲਕੁਲ।
ਇੱਕ ਵਾਰ ਇੱਥੇ ਆਓ ਅਤੇ ਆਪਣਾ ਫਾਈਲ ਡਿਸਕਸ ਕਰਕੇ ਆਪਣੀ ਫਾਈਲ ਅਪਲਾਈ ਕਰੋ। ਬਹੁਤ ਵਧੀਆ ਸਟਾਫ ਇਹਨਾਂ ਦਾ ਅਤੇ ਹਨੀਸ਼ ਸਰ ਦਾ, vision ਮੈਡਮ ਬੰਸਕਾ ਮੈਡਮ, ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਇੱਕ ਵਾਰ ਫਿਰ ਅਸੀਂ ਤੁਹਾਨੂੰ ਲੈ ਕੇ ਪਹੁੰਚੇ vision ਗਰੁੱਪ, ਜਿੱਥੇ ਕਿ ਸਾਡੇ ਨਾਲ ਹਰਦੀਪ ਸਿੰਘ ਧਾਲੀਵਾਲ ਜੀ ਮੌਜੂਦ ਨੇ, ਜਿਨ੍ਹਾਂ ਦਾ visa ਜਿਹੜਾ ਹੈ vision ਗਰੁੱਪ ਵੱਲੋਂ ਲੱਗਿਆ ਹੈ, ਤੇ ਗੱਲਬਾਤ ਕਰਦੇ ਤੇ ਜਾਣਦੇ ਆ ਕਿੰਨੀ ਕੁ ਖੁਸ਼ੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡਾ visa ਫਾਈਨਲੀ ਲੱਗ ਚੁੱਕਿਆ ਹੈ।
Thank you madam.
Sir, ਮਨ ਦੇ ਵਿੱਚ ਡਰ ਸੀਗਾ ਕਿ ਜਿਹੜਾ ਕੈਨੇਡਾ ਆ ਆਪਣੇ ਰੂਲ ਜਿਹੜਾ ਚੇਂਜ ਕਰ ਰਿਹਾ, ਕਿ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਨਾ ਆ ਜਾਏ, ਰਿਫਿਊਜ਼ਲ ਨਾ ਆ ਜਾਏ?
ਹਾਂਜੀ, ਬਹੁਤ ਵੱਡਾ ਸੀਗਾ ਜੀ ਮਨ 'ਚ, ਕਿਉਂਕਿ ਪਹਿਲੇ ਇਹਨਾਂ ਨੇ ਸਰਕਾਰ ਨੇ ਬੰਦ ਕਰਤੇ ਸਤੰਬਰ ਇੰਟੇਕ 'ਚੋਂ, ਅਤੇ ਕਮ ਸੇ ਕਮ ਵੀ ਮੈਨੂੰ 6 ਸਾਲ ਹੋ ਗਏ ਜੀ ਧੱਕੇ ਖਾਂਦੇ ਨੂੰ।
ਜੀ। ਜੀ।
ਪਹਿਲਾਂ ਆਸਟ੍ਰੇਲੀਆ ਦਾ ਕੀਤਾ ਵਾ ਸੀਗਾ ਜੀ, ਉੱਥੋਂ ਦੋ ਰਿਫਿਊਜ਼ਲਾਂ ਸੀ।
ਹੂੰ।
ਉਸ ਤੋਂ ਬਾਅਦ ਮੇਰਾ ਨਹੀਂ ਬਣਿਆ, ਮੈਂ ਆਪਦੀ ਵਾਈਫ ਨੂੰ ਵਾਪਸ ਮੁੜਾ ਲਿਆ।
ਜੀ।
ਫਿਰ ਉਸ ਤੋਂ ਬਾਅਦ ਮੈਂ 1.5-2 ਸਾਲ ਧੱਕੇ ਖਾ ਖੂ ਕੇ ਇਹਨਾਂ ਕੋਲੇ ਆਏ ਜੀ।
ਹੂੰ।
ਮੇਰੀ ਵਾਈਫ ਦਾ visa ਵੀ ਇਹਨਾਂ ਤੋਂ ਲੱਗਿਆ ਸੀ, 20 ਦਿਨਾਂ 'ਚ visa ਆ ਗਿਆ ਸੀ ਜੀ ਉਹਨਾਂ ਦਾ।
ਜੀ।
ਅਤੇ ਉਸ ਤੋਂ ਬਾਅਦ ਮੈਂ 2 ਮਹੀਨੇ ਬਾਅਦ ਆਪਦੀ ਫਾਈਲ ਅਪਲਾਈ ਕਰਤੀ ਸੀਗੀ ਜੀ, ਅਤੇ 145 ਦਿਨ 'ਚ ਮੇਰਾ visa ਆ ਗਿਆ ਜੀ ਅੱਜ।
Visa ਆ ਗਿਆ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਕਿੰਨੇ ਕੁ ਖੁਸ਼ੀ ਹੋ ਰਹੀ ਹੈ? ਵਾਈਫ ਨੂੰ ਦੱਸਤਾ?
ਵਾਈਫ ਨੂੰ ਇਹ ਦੱਸਣਾ ਜੀ।
ਅੱਛਾ, ਤੁਹਾਨੂੰ ਆਪ ਨੂੰ ਸਰਪ੍ਰਾਈਜ਼ ਮਿਲਿਆ ਹੈ ਨਾ?
ਹਾਂਜੀ, ਮੈਨੂੰ ਆਪ ਨੂੰ ਸਰਪ੍ਰਾਈਜ਼ ਅੱਜ ਹੁਣ ਮਿਲਿਆ ਜੀ। ਮੈਂ ਤਾਂ ਆਪ ਡਰ ਗਿਆ ਸੀ ਪਹਿਲਾਂ ਜੀ।
ਜੀ।
ਅਤੇ ਉਹ ਤਾਂ ਉਹ ਗੱਲ ਹੋਈ ਵੀ ਰਾਜਸਥਾਨ ਜਿਵੇਂ ਪਾਣੀ ਨਹੀਂ ਮਿਲਿਆ ਹੁੰਦਾ, ਮੈਨੂੰ ਤਾਂ ਉਹ ਗੱਲ ਹੋਈ ਵੀ ਹੈ ਜੀ। ਹਾਂਜੀ।
ਕੀ ਕਹਿ ਕੇ ਇਹਨਾਂ ਨੇ ਬੁਲਾਇਆ ਸੀ?
ਇਹਨਾਂ ਨੇ ਕਿਹਾ ਮੈਡੀਕਲ 'ਚ ਇਸ਼ੂ ਆ ਕੋਈ ਤੁਹਾਡੇ ਜੀ, ਅਤੇ ਵੀ ਆਪਣੇ ਡਾਕੂਮੈਂਟ ਲੈ ਕੇ ਆਇਓ, ਅਤੇ ਉੱਦਾਂ ਮੈਂ ਡਾਕੂਮੈਂਟ ਲੈ ਕੇ ਆਇਆ ਸੀਗਾ ਨਾਲ ਸਾਰੇ ਆਪਣੇ।
ਜੀ। ਹਾਂ। ਹਾਂ।
ਅਤੇ ਮੈਡਮ ਕਹਿੰਦੇ ਮੈਡੀਕਲ 'ਚ ਇਸ਼ੂ ਆ। ਮੈਂ ਕਿਹਾ ਚੱਲ, ਮੈਂ ਤਾਂ ਇਹ ਸੋਚਿਆ, ਮੈਂ ਕਿਹਾ ਮੈਡੀਕਲ ਦੁਬਾਰਾ ਕਰਾਉਣਾ ਹੋਊਗਾ, ਮੈਂ ਤਾਂ ਡਾਕੂਮੈਂਟ ਵਗੈਰਾ ਲੈ ਕੇ ਆਇਆ ਸੀਗਾ ਜੀ ਨਾਲ।
ਜੀ।
ਹਾਂਜੀ ਮੈਡਮ।
ਤੇ ਕਿੱਧਰੋਂ ਬਿਲੋਂਗ ਕਰਦੇ ਹੋ?
ਮੋਗੇ ਤੋਂ ਬਿਲੋਂਗ ਕਰਦੇ, ਪਿੰਡ ਮੇਰਾ ਬੀੜ ਰੌਕੀ ਹੈ ਜੀ।
ਮੋਗੇ ਤੋਂ।
ਹਾਂਜੀ।
Vision ਗਰੁੱਪ ਬਾਰੇ ਕਿੱਧਰੋਂ ਪਤਾ ਲੱਗਿਆ?
ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀਗਾ ਜੀ।
ਸੋਸ਼ਲ ਮੀਡੀਆ ਤੇ।
ਹਾਂਜੀ।
ਸੋਸ਼ਲ ਮੀਡੀਆ ਤੇ ਇੰਨੇ ਯਕੀਨ ਰੱਖਦੇ ਹੋ ਕਿ vision ਗਰੁੱਪ ਆ ਕੇ ਵਿਜ਼ਿਟ ਕਰ ਲਿਆ। ਸੋਚਿਆ ਸੀ ਕਿ ਕਿਤੇ ਨਾ ਕਿਤੇ ਫਰੋਡ ਵੀ ਹੋ ਰਹੇ ਨੇ, ਪਰ vision ਗਰੁੱਪ ਆਏ ਹੋ, ਬਿਲਕੁਲ ਉਹੀ ਚੀਜ਼ ਆਈ ਹੈ ਜਿਹੜੀ ਕਿ ਸੋਸ਼ਲ ਮੀਡੀਆ ਤੇ ਦੇਖਿਆ ਸੀ।
ਨਹੀਂ ਜੀ, ਇਹ ਚੱਲੀ ਤਾਂ ਬਹੁਤ ਜਾਂਦਾ ਏਜੰਟਾਂ ਦਾ ਅੱਜ ਕੱਲ੍ਹ, ਕਿਉਂਕਿ ਪਹਿਲਾਂ ਪੁਰਾਣਾ ਕੰਮ ਕਰ ਰਹੇ, 2007 ਦਾ ਮੇਰੇ ਹਿਸਾਬ ਨਾਲ ਕੰਮ ਕਰ ਰਹੇ ਆ ਜੀ।
ਜੀ।
ਪੁਰਾਣਾ ਐਕਸਪੀਰੀਅੰਸ ਆ ਜੀ ਇਹਨਾਂ ਦਾ।
ਹੂੰ
ਜੇ ਪੁਰਾਣਾ ਐਕਸਪੀਰੀਅੰਸ ਹੈ ਤਾਂ ਕਰਕੇ ਵੀਜ਼ੇ ਆ ਰਹੇ ਆ ਜੀ।
ਹੂੰ
ਜੇ ਜਿਹੜੇ ਮੇਰੇ ਵਰਗੇ ਦਾ visa ਲਿਆ ਤਾਂ ਕਿਸੇ ਦਾ ਵੀ ਆ ਸਕਦਾ।
ਬਿਲਕੁਲ।
ਹਾਂਜੀ, 6 ਸਾਲ ਹੋ ਗਏ ਸੀ ਮੈਨੂੰ ਤੁਰੇ ਫਿਰਦੇ ਨੂੰ।
ਤੇ ਹੁਣ ਕਿ ਤੁਸੀਂ ਕੈਨੇਡਾ ਦਾ visa ਲਵਾਇਆ, ਰਿਫਿਊਜ਼ਲਾਂ ਤੁਹਾਡੀ ਕਿੰਨੀਆਂ ਸੀਗੀਆਂ?
ਦੋ ਆਸਟ੍ਰੇਲੀਆ ਤੋਂ ਰਿਫਿਊਜ਼ਲਾਂ ਸੀਗੀਆਂ ਜੀ ਹੋਰ ਏਜੰਟ ਤੋਂ ਮੇਰੀਆਂ।
ਜੀ।
ਇਹਨਾਂ ਤੋਂ ਮੈਂ ਪਹਿਲੀ ਵਾਰ ਅਪਲਾਈ ਕੀਤਾ, ਪਹਿਲੀ ਵਾਰ 'ਚ ਮੇਰਾ visa ਆ ਗਿਆ ਜੀ।
ਕਿਆ ਬਾਤ ਹੈ! ਕੀ ਕਹਿਣਾ ਚਾਹੋਗੇ ਫਿਰ vision ਗਰੁੱਪ ਬਾਰੇ?
ਹਾਂਜੀ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਮੈਂ ਸਾਰੇ ਗਰੁੱਪ ਦਾ, vision ਗਰੁੱਪ ਦਾ ਜੀ, ਵੰਸ਼ਿਕਾ ਮੈਡਮ ਦਾ ਜੀ।
ਜੀ।
ਬਹੁਤ ਵਧੀਆ ਉਹਨਾਂ ਨੇ ਮੇਰੀ ਹੈਲਪ ਕੀਤੀ।
ਜੀ।
ਸਾਰੇ ਡਾਕੂਮੈਂਟ ਪ੍ਰੋਪਰ ਬਹੁਤ ਵਧੀਆ ਤਰੀਕੇ ਨਾਲ ਲਵਾਏ।
ਜੀ।
ਫੋਨ 'ਤੇ ਵਧੀਆ ਗੱਲ ਕਰਦੇ ਸੀ, ਜਦੋਂ ਵੀ ਕੋਈ ਚੀਜ਼ ਪੁੱਛਦਾ ਸੀ, ਐਂ ਨਹੀਂ ਹੈਗਾ ਸੀਗਾ ਵੀ ਫੋਨ ਨਹੀਂ ਚੱਕ ਰਹੇ ਸੀਗੇ ਜਾਂ ਕੋਈ ਆਮ ਅੱਜ ਕੱਲ੍ਹ ਦੇਖਿਆ ਹੀ ਆਪਾਂ ਮੈਡਮਾਂ ਦਾ ਵੀ ਗੱਲਬਾਤ ਨਹੀਂ ਕਰਦੇ ਗੇ।
ਹੂੰ ਹੂੰ ਜੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਮੇਰਾ visa ਕਢਾ ਕੇ ਦਿੱਤਾ।
ਤੇ ਹਨੀਸ਼ ਸਰ ਬਾਰੇ ਕੀ ਕਹਿਣਾ ਚਾਹੋਗੇ?
ਹਨੀਸ਼ ਸਰ ਵੀ ਵਧੀਆ ਜੀ। ਵੈਸੇ ਮੈਂ ਗਰੁੱਪ ਦਾ ਵੱਧ ਕਰਨਾ ਚਾਹੁੰਦਾ ਜੀ ਇਹਨਾਂ ਨਾਲੋਂ, ਕਿਉਂਕਿ ਆਪਾਂ ਇਹ ਵੱਧ ਹੈਲਪ ਕੀਤੀ ਹੈ ਜੀ ਇਹਨਾਂ ਨੇ।
<laughs> ਜੀ। ਬਿਲਕੁਲ।
ਹਾਂਜੀ, ਹੈ ਤਾਂ ਚਲੋ ਉਹਨਾਂ ਦਾ ਸਾਰਾ ਹੀ ਆ, ਪਰ ਸਟਾਫ ਦੇ ਨਾਲ ਹੀ ਮੇਨ ਹੁੰਦਾ।
ਜੀ। ਬਿਲਕੁਲ।
ਹਾਂਜੀ, ਜੇ ਸਟਾਫ ਹੀ ਨਹੀਂ ਵਧੀਆ ਤਾਂ ਫਿਰ ਮੇਨ ਵੀ ਕੀ ਕਰੂਗਾ ਜੀ ਉੱਥੇ।
ਕਿੰਨੇ ਕੁ ਕੋਆਪਰੇਟ ਕੀਤਾ ਇਹਨਾਂ ਨੇ ਤੁਹਾਡੇ ਨਾਲ?
ਬਹੁਤ ਵਧੀਆ ਕੋਆਪਰੇਟ ਕੀਤਾ ਜੀ। ਮੈਂ ਤਾਂ ਅੱਜ ਤੱਕ ਵੇਖਿਆ ਨਹੀਂ ਕੋਈ ਵੀ ਏਜੰਟ। ਮੋਗੇ ਤੋਂ ਪਹਿਲਾਂ ਫਾਈਲ ਅਪਲਾਈ ਕੀਤੀ ਸੀਗੀ, ਉਹਨਾਂ ਦਾ ਕੋਈ ਵਧੀਆ ਕੋਈ ਉਹ ਕੋਆਪਰੇਟ ਨਹੀਂ ਕਰਦਾ, ਨਾ ਕੋਈ ਫੋਨ ਚੱਕਦੇ ਸੀਗੇ, ਨਾ ਕੋਈ ਹੋਰ ਗੱਲਬਾਤ, ਬਸ ਇੱਦਾਂ ਕਹਿੰਦੇ ਵੇਟ ਕਰੋ, ਵੇਟ ਕਰੋ ਜਾਂ ਕੁਛ ਵੀ।
ਹਾਂ। ਹਾਂ।
ਫਾਈਲ ਜੋ ਲਾਈ ਪਹਿਲਾਂ ਲਾਈ ਸੀ, ਉਹਦੀ ਬਹੁਤ ਭਕਾਈ ਕਰਾਈ, ਇੰਨੇ ਕਾਗਜ਼ ਇਕੱਠੇ ਕਰਾ ਦੇਣਗੇ ਥੱਬਾ ਮੈਥੋਂ।
ਹੂੰ ਹੂੰ
ਇਹਨਾਂ ਨੇ ਕੋਈ ਵਾਧੂ ਡਾਕੂਮੈਂਟ ਨਹੀਂ ਲਵਾਇਆ, ਜਿੰਨੇ ਕੁ ਨੋਰਮਲ ਚਾਹੀਦੇ ਆ ਜੀ ਉਨੇ ਕੁ ਡਾਕੂਮੈਂਟ ਲਵਾਏ, ਜੈਨੂਅਨ ਡਾਕੂਮੈਂਟ ਲਵਾਏ ਸਾਰੇ ਜੀ ਇਹਨਾਂ ਨੇ।
ਹੂੰ ਹੂੰ।
ਹਾਂਜੀ।
ਖੁਸ਼ੀ ਹੋ ਰਹੀ ਹੈ ਕਿ visa ਵੀ ਆ ਗਿਆ, ਨਾਲੇ ਫਾਈਨਲੀ ਵਾਈਫ ਕੋਲ ਵੀ ਜਾ ਰਹੇ ਹੋ?
ਬਹੁਤ ਹੋ ਰਹੀ ਹੈ ਜੀ।
ਕਿੰਨੇ ਟਾਈਮ ਬਾਅਦ ਜਾ ਰਹੇ ਹੋ?
8 ਮਹੀਨੇ ਬਾਅਦ ਜਾਊਂਗਾ ਜੀ।
8 ਮਹੀਨੇ ਬਾਅਦ ਜਾ ਰਹੇ ਹੋ ਵਾਈਫ ਕੋਲ।
ਹਾਂਜੀ ਹਾਂਜੀ ਹਾਂਜੀ।
ਜੀ। ਤੇ ਕਿੰਨਾ ਟਾਈਮ, ਮਤਲਬ ਤੁਸੀਂ ਕਹਿ ਰਹੇ ਹੋ ਪਹਿਲਾਂ ਆਸਟ੍ਰੇਲੀਆ ਦੀ ਤੁਸੀਂ ਫਾਈਲ ਲਾਈ ਸੀਗੀ, ਕਿੰਨੇ ਸਾਲ ਦਾ ਵਿੱਚ ਗੈਪ ਹੈ?
6 ਸਾਲ ਦਾ ਪੈ ਗਿਆ ਜੀ।
6 ਸਾਲ ਦਾ।
ਹਾਂ, 6 ਸਾਲ ਹੋ ਗਏ।
6 ਸਾਲ ਤੋਂ ਬਾਅਦ ਤੁਹਾਡਾ ਸੁਪਨਾ ਜਿਹੜਾ ਉਹ ਪੂਰਾ ਹੋ ਰਿਹਾ। ਕਿੰਨਾ ਪੁਰਾਣਾ ਸੁਪਨਾ ਸੀਗਾ ਜੋ ਫਾਈਨਲੀ ਹੁਣ vision ਗਰੁੱਪ ਵਾਲਿਆਂ ਨੇ ਪੂਰਾ ਕਰ ਦਿੱਤਾ ਹੈ?
6 ਸਾਲ, 6 ਸਾਲ ਪੁਰਾਣਾ ਸੁਪਨਾ ਸੀਗਾ ਜੀ। ਜਿਉਂ ਦੀ ਮੈਰਿਜ ਕਰਾਈ ਹੈ ਬੰਦੇ ਦਾ ਉਦੋਂ ਹੀ ਸੁਪਨਾ ਹੁੰਦਾ ਵੀ ਜੇ ਕੋਈ ਵੀ ਬੰਦਾ ਬਾਹਰ ਮੈਰਿਜ ਕਰਾਉਂਦਾ, ਆਪਣੀ ਬੇਸ 'ਤੇ ਵੀ ਬਾਹਰ ਜਾਣਾ, ਸੁਪਨਾ ਤਾਂ ਉਦੋਂ ਹੀ ਬੰਦੇ ਦਾ ਬੁਣਿਆ ਜਾਂਦਾ, ਪਰ ਪੂਰਾ ਕਿਸੇ ਹਿਸਾਬ ਕਿਤਾਬ ਨਹੀਂ ਹੁੰਦਾ ਜੀ ਉਹ।
ਹੂੰ ਹੂੰ ਜੀ। ਕੀ ਕਹਿਣਾ ਚਾਹੋਗੇ ਫਿਰ vision ਗਰੁੱਪ ਬਾਰੇ ਤੇ ਬਾਕੀ ਲੋਕਾਂ ਬਾਰੇ?
ਹਾਂਜੀ। ਮੈਂ ਤਾਂ ਸਭ ਤੋਂ ਵੱਧ ਧੰਨਵਾਦ ਕਰਨਾ ਚਾਹੁੰਦਾ vision ਗਰੁੱਪ ਦਾ।
ਹੂੰ।
ਅੱਗੇ ਵੀ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹਨੇ ਵੀ ਆਪਣੀ ਫਾਈਲ ਅਪਲਾਈ ਕਰਨੀ ਸਟੂਡੈਂਟ ਜਾਂ ਸਪਾਊਸ ਵੀਜ਼ੇ ਦੀ, ਇੱਕ ਵਾਰ ਇੱਥੇ ਆਓ ਅਤੇ ਆਪਣਾ ਫਾਈਲ ਡਿਸਕਸ ਕਰਕੇ ਆਪਣੀ ਫਾਈਲ ਅਪਲਾਈ ਕਰੋ। ਬਹੁਤ ਵਧੀਆ ਸਟਾਫ ਇਹਨਾਂ ਦਾ ਅਤੇ ਹਨੀਸ਼ ਸਰ ਦਾ, vision ਮੈਡਮ ਬੰਸਕਾ ਮੈਡਮ, ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਸੋ ਆ ਲਓ ਜੀ, ਅਸੀਂ ਗੱਲ ਕਰ ਲਈ ਹੈ ਜੀ। ਹਾਂ, ਜਿਵੇਂ ਕਿ ਗੱਲ ਕੀਤੀ ਜਾਵੇ, vision ਗਰੁੱਪ ਵਾਲਿਆਂ ਨੇ ਇੱਕ visa ਜਿਹੜਾ ਲਵਾ ਕੇ ਦੇ ਦਿੱਤਾ ਕੈਨੇਡਾ ਦਾ। ਜੇਕਰ ਤੁਸੀਂ ਵੀ ਬਾਹਰ ਜਾਣਾ ਚਾਹੁੰਦੇ ਹੋ, ਜੇਕਰ ਇਹਨਾਂ ਦਾ 6 ਸਾਲ ਪੁਰਾਣਾ ਸੁਪਨਾ ਪੂਰਾ ਹੋ ਸਕਦਾ ਹੈ, ਫਿਰ ਤੁਹਾਡਾ ਕਿਉਂ ਨਹੀਂ ਪੂਰਾ ਹੋ ਸਕਦਾ ਹੈ? ਤੇ ਅਸੀਂ ਇਹੀ ਕਹਾਂਗੇ, ਤੁਸੀਂ ਇੱਕ ਵਾਰੀ ਆ ਕੇ vision ਗਰੁੱਪ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਤੁਹਾਡੇ ਸੁਪਨੇ ਜਿਹੜੇ ਹੈ ਜ਼ਰੂਰ ਪੂਰੇ ਹੋਣ। ਤੇ ਹੋਰ ਇੱਦਾਂ ਦੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਹਿਲ ਨਾਲ।